ਪਤੀ ਨੇ ਲਾਏ ਆਪਣੀ ਪਤਨੀ ਅਤੇ ਉਸਦੇ ਪ੍ਰੇਮੀ ਤੇ ਉਸ ਨਾਲ ਕੁੱਟਮਾਰ ਕਰਨ ਅਤੇ ਘਰ ਵਿੱਚ ਭੰਨ ਤੋੜ ਕਰਨ ਤੋਂ ਬਾਅਦ ਫਰਾਰ ਹੋ ਜਾਣ ਦੇ ਆਰੋਪ। ਜਲਾਲਾਬਾਦ ਦੇ ਅਧੀਨ ਪੈਂਦੇ ਚੱਕ ਅਰਾਈਆਂ ਵਾਲਾ, ਪਿੰਡ Rum wala, ਇੱਕ ਪਤੀ ਨੇ ਆਪਣੀ ਪਤਨੀ ਅਤੇ ਉਸਦੇ ਪ੍ਰੇਮੀ ਸਾਥੀ ਤੇ ਘਰ ਵਿੱਚ ਭੰਨ ਤੋੜ ਕਰ ਉਸ ਨਾਲ ਕੁੱਟਮਾਰ ਕਰਕੇ ਫਰਾਰ ਹੋ ਜਾਣ ਦੇ ਆਰੋਪ ਲਗਾਏ ਹਨ। ਪੀੜਤ ਤਰਸੇਮ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸ ਨੇ ਅੱਜ ਤੋਂ ਅੱਠ ਸਾਲ ਪਹਿਲੇ ਇੱਕ ਲੜਕੀ ਨਾਲ ਲਵ ਮੈਰਿਜ ਕਰਾਈ ਸੀ, ਜਿਸ ਤੋਂ ਬਾਅਦ ਉਹਨਾਂ ਦੇ ਘਰ ਦੋ ਬੇਟੀਆਂ ਨੇ ਜਨਮ ਲਿਆ, ਜਿਸ ਤੋਂ ਇੱਕ ਬੇਟੀ ਦੀ ਉਮਰ ਲਗਭਗ ਤਿੰਨ ਸਾਲ ਅਤੇ ਇੱਕ ਬੇਟੀ ਦੀ ਉਮਰ ਲਗਭਗ ਛੇ ਸਾਲ ਦੱਸੀ ਹੈ। ਉਸ ਨੇ ਦੱਸਿਆ ਕਿ ਪਹਿਲਾਂ ਤਾਂ ਉਹਨਾਂ ਦਾ ਆਪਸ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਲੜਾਈ ਝਗੜਾ ਨਹੀਂ ਸੀ, ਪਰ ਕੁਝ ਸਮਾਂ ਬੀਤ ਜਾਣ ਤੋਂ ਬਾਅਦ ਉਸ ਦੀ ਪਤਨੀ ਦੇ ਕਿਸੇ ਗੈਰ ਮਰਦ ਦੇ ਨਾਲ ਸੰਬੰਧ ਬਣ ਗਏ। ਉਸ ਨੇ ਇਹ ਆਰੋਪ ਲਗਾਏ ਹਨ ਕਿ ਉਸ ਦੇ ਪਤਨੀ ਦੇ ਕਿਸੇ ਨਾਲ ਸੰਬੰਧ ਹੋਣ ਦੇ ਚਲਦਿਆਂ ਉਹਨਾਂ ਦੇ ਘਰ ਦੇ ਵਿੱਚ ਲੜਾਈ ਝਗੜਾ ਰਹਿਣ ਲੱਗ ਪਿਆ, ਜਿਸ ਤੋਂ ਬਾਅਦ ਬੀਤੀ ਰਾਤ ਉਸ ਦੀ ਪਤਨੀ ਵੱਲੋਂ ਉਹਨਾਂ ਲੜਕਿਆਂ ਨੂੰ ਬੁਲਾ ਕੇ ਘਰ ਦੇ ਵਿੱਚ ਭੰਨ ਤੋੜ ਕੀਤੀ ਔਰ ਉਸ ਦੇ ਨਾਲ ਕੁੱਟਮਾਰ ਕੀਤੀ। ਇਹ ਸਾਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਸ ਦੀ ਪਤਨੀ ਪ੍ਰੇਮੀ ਦੇ ਨਾਲ ਫਰਾਰ ਹੋ ਗਈ। ਇਹ ਆਰੋਪ ਤਰਸੇਮ ਸਿੰਘ ਵੱਲੋਂ ਲਗਾਏ ਜਾ ਰਹੇ ਹਨ। ਫਿਲਹਾਲ A M T V live ਕਿਸੇ ਤਰ੍ਹਾਂ ਦੇ ਆਰੋਪਾਂ ਦੀ ਪੁਸ਼ਟੀ ਨਹੀਂ ਕਰਦਾ। ਮਾਮਲੇ ਦੀ ਜਾਣਕਾਰੀ ਥਾਣਾ ਵੈਰੋਕੋ ਪੁਲਿਸ ਨੂੰ ਦੇ ਦਿੱਤੀ ਗਈ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਕੀ ਨਾਮ ਹੈ ਔਰ ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਚੱਕ Rum wala ਹੈ।
ਜੀ।
ਤੇ ਵੀ ਇੱਥੇ ਮੇਰਾ ਨਾਮ ਤਰਸੇਮ ਸਿੰਘ ਹੈ।
ਨਾਮ ਕੀ ਤੁਹਾਡਾ? ਠੀਕ ਹੈ। ਪਿਤਾ ਦਾ ਨਾਮ?
ਤੇ ਪਿਤਾ ਦਾ ਨਾਮ ਸ਼ੇਰ ਸਿੰਘ ਹੈ।
ਠੀਕ ਹੈ।
ਤੇ ਸ- ਮੇਰੇ ਘਰ ਵਾਲੀ ਦਾ ਨਾਮ ਨੀਲਮ ਰਾਣੀ।
ਕੀ ਘਟਨਾ ਹੋਈ ਹੈ ਜਿਹੜੀ ਰਾਤ?
ਘਟਨਾ ਹੋਈ ਹੈ ਰਾਤ, ਮੈਂ ਆਇਆ ਇੱਥੇ ਕੰਮ ਤੋਂ ਤੇ ਆ ਕੇ ਮੈਂ ਬੈਠਾ।
ਜੀ। ਜੀ।
ਉਹ ਤੋਂ ਬਾਅਦ ਪਾਣੀ ਪੂਣੀ ਪੀ ਤੇ ਤੇ ਮੈਂ ਰੋਟੀ ਮੰਗੀ, ਰੋਟੀ ਮੈਨੂੰ ਕੋਣ ਦਿੱਤੀ ਸੀ।
ਹੂੰ।
ਤੇ ਉਹ ਤੋਂ ਬਾਅਦ ਮੈਨੂੰ ਕੁੱਟਣ ਲੱਗ ਪਈ ਏ, ਗਲ ਪਈ ਏ।
ਹੂੰ।
ਉਹ ਤੋਂ ਬਾਅਦ ਅੰਦਰ ਸਮਾਨ ਨਾਸ਼ ਤੋਸ਼ ਕਰ ਗਈ ਸਾਡੇ ਘਰ ਦਾ ਸਾਰਾ ਤੇ ਨਿਕਲ ਗਈ ਰਾਤੀ।
ਠੀਕ ਹੈ।
ਰਾਤੀ ਹੁਣ ਕਿਤੇ ਖਸਮ ਨੂੰ ਫੋਨ ਫਾਨ ਕਰਤੇ ਤੇ ਮੰਗਾ ਲਿਆ ਸੀ ਤੇ ਉਹਦੇ ਨਾਲ ਕਿਤੇ ਗਈ ਚੱਲੀ।
ਹੂੰ। ਹੂੰ। ਹੂੰ।
ਉਹ ਜਲਾਲਾਬਾਦ ਦਾ ਰਹਿਣ ਵਾਲਾ ਹੈ।
ਹੂੰ।
ਤੇ
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹ ਉਹਦੇ ਕਿਸੇ ਨਾਲ ਸੰਬੰਧ ਨੇ ਜਾਂ?
ਉਹਦਾ ਇੱਕ ਵਾਰੀ ਮੈਂ ਫੋਨ ਤੋਂ ਫੜਿਆ ਸੀ ਤੇ ਇੱਕ ਵਾਰੀ ਉਹਨੂੰ ਮੈਂ ਇੱਥੇ ਅੰਦਰ ਹੀ ਫੜਿਆ ਸੀ ਤੇ ਉਹ ਭੱਜ ਗਿਆ ਸੀ ਫਿਰ।
ਠੀਕ ਹੈ।
ਰਾਤ ਨੂੰ ਮੈਂ ਸੁ- ਸੁੱਤਾ ਪਿਆ ਸੀ ਬਾਹਰ ਤੋਂ, ਅੰਦਰ ਸੁੱਤੀ ਸੀ।
ਠੀਕ।
ਤੇ ਮੈਨੂੰ ਸ਼ੱਕ ਜਿਹਾ ਹੋਇਆ ਤੇ ਮੈਂ ਅੰਦਰ ਵੜਾ।
ਹੂੰ।
ਤੇ ਉਦੋਂ ਬਾਅਦ ਉਹ ਉਹ ਗਾਲ ਗਾਲ ਉਹ ਭੱਜ ਗਿਆ ਤੇ ਇਹਨੇ ਮੈਨੂੰ ਫੜ ਲਿਆ ਅੰਦਰ।
ਤੇ ਫਿਰ ਅਸੀਂ
ਕਿੰਨਾ ਸਮਾਂ ਪਹਿਲਾਂ ਸ਼ਾ- ਸ਼ਾਦੀ ਹੋਈ ਸੀ ਤੁਹਾਡੀ?
ਸਾਡੀ ਸ਼ਾਦੀ ਨੂੰ ਹੋ ਗਏ ਨੇ ਅੱਠ ਸਾਲ।
ਕਿੰਨੇ ਬੱਚੇ ਆ?
ਮੇਰੇ ਕੋਲ ਦੋ ਕੁੜੀਆਂ ਨੇ, ਇੱਕ ਹੈਗੀ ਚਾਰ ਸਾਲਾਂ ਦੀ, ਇੱਕ ਸਾਢੇ ਛੇ ਸਾਲਾਂ ਦੀ ਹੈ।
ਹੂੰ। ਬੱਚੇ ਨਾਲ ਲੈ ਗਏ ਆ?
ਬੱਚਿਆਂ ਨੂੰ ਨਾਲੇ ਲੈ ਗਈ ਹੈ।
ਕਿਵੇਂ ਰਾਤੀ ਘਟਨਾ ਕਿਵੇਂ ਵਾਪਰੀ ਹੈ? ਕਿ ਲੜਾਈ ਝਗੜਾ ਹੋਇਆ ਤੁਹਾਡਾ ਆਪ- ਆਪਸ ਵਿੱਚ?
ਲੜਾਈ ਹੋਈ ਏ, ਮਤਲਬ ਰੋਟੀ ਖਾਣ ਦੀ।
ਹੂੰ।
ਰੋਟੀ ਉਹਨੇ ਕੋਨ ਦਿੱਤੀ ਤੇ ਮੈਂ ਚੁੱਪ ਕਰ ਸੌਂ ਗਿਆ।
ਹੂੰ। ਹੂੰ।
ਤੇ ਉਦੋਂ ਬਾਅਦ ਅੰਦਰ ਵੜੀ ਏ, ਅੰਦਰ ਹਾਰਾ ਖਾੜ ਖਾੜ ਕਰਾਈ ਖੜੀ ਸੀ।
ਹੂੰ।
ਮੈਂ ਬਾਹਰੋਂ ਉੱਠਾ ਸਾਢੇ ਗਿਆਰਾਂ ਵਜੇ ਫਿਰ, ਤੇ ਮੈਂ ਵੇਖਿਆ ਤੇ ਆਹ ਮੁੰਡਾ ਆ ਗਿਆ ਸੀ ਉੱਥੋਂ ਗੁਆਂਢੀ।
ਹੂੰ। ਹੂੰ। ਹੂੰ।
ਇਹਨੇ ਰੱਬੋ ਹੀ ਵੇਖਿਆ, ਇਹਨੇ ਆਵਾਜ਼ ਸੁਣ ਤੇ ਕਿਤੇ ਬਾਹਰ ਬੂਰ ਨਿਕਲਿਆ ਤੇ ਇਹਨੂੰ ਇਹ ਫਿਰ ਭੱਜ ਤੇ ਆਇਆ ਇੱਧਰ।
ਹੂੰ।
ਫਿਰ ਇਹਨੇ ਇੱਧਰ ਸਾਡਾ ਬੂਹਾ ਖੜਕਾਇਆ, ਫਿਰ ਮੇਰੇ ਡੈਡੀ ਹੋਰੀ ਬਾਹਰ ਨਿਕਲੇ ਤੇ ਫਿਰ ਉਹਨਾਂ ਨੂੰ ਇਹ ਤੋੜ ਭੰਨ ਕਰ ਕੁਰ ਤੇ ਚੱਕਦੀ ਆਈ ਇਹ ਗੱਟਾ ਜਿਹਾ ਸਮਾਨ ਦਾ।
ਹੂੰ। ਹੂੰ।
ਪਹਿਲਾਂ ਹੀ ਬੰਨੀ ਬੈਠੀ ਸੀ ਕਿਤੇ, ਸਾਰਾ ਕੰਮ ਪੱਕਾ ਕੀਤੀ ਬੈਠੀ ਸੀ ਤੇ ਨਿਕਲ ਗਈ ਹੈ।
ਹੂੰ। ਹੂੰ। ਹੂੰ।
ਤੇ ਹੁਣ ਮੈਨੂੰ ਇੰਨਾ ਨਹੀਂ ਪਤਾ ਵੀ ਕਿੱਥੇ ਹੈਗੀ, ਬਾਕੀ ਹੋਵੇ ਦੀ ਸ਼ਹਿਰ ਜਲਾਲਾਬਾਦ।
ਹੂੰ।
ਮੈਂ ਦਰਖਾਸਤ ਵੀ ਲਾ ਆਇਆ ਵੈਰੋ ਕਿਆਂ।
ਠੀਕ ਹੈ।
ਠੀਕ ਹੈ, ਤੇ ਹੁਣ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਸ਼ਾਦੀ ਤੁਸੀਂ ਇਹ ਮਾਪਿਆਂ ਦੀ ਮਰਜ਼ੀ ਨਾਲ ਕਰਾਈ ਸੀ ਜਾਂ ਆਪਦੀ ਮਰਜ਼ੀ?
ਨਹੀਂ, ਸਾਡੀ ਕੋਰਟ 'ਚ ਹੋਈ ਹੋਈ ਹੈ।
ਠੀਕ ਹੈ।
ਹਾਂਜੀ, ਅਸੀਂ ਕੋਰਟ ਤੋਂ ਮੈਰਿਜ ਕਰਾਈ ਸੀਗੀ।
ਉਹਨਾਂ ਤੁਹਾਡੇ ਅ, ਸਹੁਰਿਆਂ ਨਾਲ ਕੋਈ ਸੰਬੰਧ ਸੀਗੇ ਜਾਂ ਨਹੀਂ?
ਕੋਈ ਨਹੀਂ ਗੇ ਸਾਡੇ।
ਕੋਈ ਗੱਲਬਾਤ ਨਹੀਂ ਹੁੰਦੀ?
ਨਹੀਂ, ਉਹਨਾਂ ਨਾਲ ਆਪਣਾ ਕੋਈ ਲਿੰਕ ਨਹੀਂ।
ਹੁਣ ਕੀ ਅ, ਮੰਗ ਕਰ ਰਹੇ ਹੋ?
ਮੰਗ ਕਰਨਾ ਮੈਨੂੰ ਇਨਸਾਫ ਚਾਹੀਦਾ, ਮੇਰਾ ਜਿੰਨਾ ਨੁਕਸਾਨ ਕਰ ਤੇ ਗਈ ਹੈ।
ਜੀ।
ਮੇਰੇ ਪੱਲੇ ਕੁਛ ਨਹੀਂ ਛੱਡਾ ਨਾਲ ਬਣਾਇਆ ਹੈ। ਮੈਂ ਕਿਸੇ ਤੋਂ ਵੀ ਨਹੀਂ ਲਿਆ ਦਾਜ, ਨਾ ਹੀ ਮੈਨੂੰ ਦਾਜ ਮਿਲਿਆ, ਕਿਉਂਕਿ ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਸੀ।
ਠੀਕ ਹੈ। ਹੂੰ। ਹੂੰ।
ਮੈਨੂੰ ਕਿਸੇ ਹੈਲਪ ਨਹੀਂ ਕੀਤੀ। ਮੈਂ ਆਦੇ ਆਹ ਸਾਰਾ ਕਮਾ ਕਮਾ ਤੇ ਪੱਲੇਦਾਰੀ ਮੈਂ ਕਰਨਾ ਝੋਨਾ ਮੈਂ ਲਾਉਂਦਾ ਰਿਹਾ।
ਹੂੰ।
ਆ ਮੈਂ ਸਟਾਲਾਂ ਦਾ ਕੰਮ ਮੈਂ ਕਰਦਾ ਹੁੰਦਾ, ਜਿੱਥੇ ਮੈਨੂੰ ਦਿਹਾੜੀ ਮਿਲ ਜਾ ਮੈਂ ਛੱਡਦਾ ਨਹੀਂ ਇੱਕ ਦਿਨ ਵੀ।
ਜੀ। ਹੂੰ।
ਤੇ ਬਸ ਇਹਦਾ ਮੈਨੂੰ ਇਨਸਾਫ ਚਾਹੀਦਾ, ਜਿਵੇਂ ਉਹ ਤੋੜ ਤੇ ਗਈ ਏ, ਇਹਦਾ ਕੋਈ ਕੀਤਾ ਜਾਏ ਹੱਲ।
ਕਿੰਨੇ ਕੁ ਕੀਮਤ ਦਾ ਸਮਾਨ ਸਾਰਾ ਮੰਨੀਏ ਜੇ, ਕਿੰਨਾ ਕੁ ਨੁਕਸਾਨ ਹੋ?
ਇਹ ਹੋ ਗਿਆ ਅੱਸੀ ਕੁ ਹਜ਼ਾਰ ਦਾ।
ਅੱਸੀ ਹਜ਼ਾਰ ਦਾ।
ਹਾਂ।
ਜੇ ਜਦੋਂ ਤੁਹਾਡੀ ਸ਼ਾਦੀ ਜਿਵੇਂ ਅੱਠ ਸਾਲ ਹੋ ਗਏ ਤੇ ਵਿੱਚੋਂ ਕੋਈ ਲੜਾਈ ਝਗੜਾ ਰਹਿੰਦਾ ਸੀ ਜਾਂ ਸਹੀ ਰਹਿੰਦੇ ਸੀ ਆਪਸ?
ਹਾਂਜੀ। ਨਹੀਂ, ਪਹਿਲਾਂ ਅਸੀਂ ਬੜੇ ਵਧੀਆ ਰਹੇ ਹਾਂ। ਇੱਕ ਸਾਲ ਹੋ ਗਿਆ ਜਿਹੜਾ ਪ੍ਰੋਬਲਮ ਚੱਲਦੀ ਨੂੰ ਸਾਡੇ ਘਰ 'ਚ।
ਠੀਕ ਹੈ।
ਪਹਿਲਾਂ ਸਾਡਾ ਵਧੀਆ, ਮੈਂ ਵੀ ਵਧੀਆ, ਇਹ ਵੀ ਵਧੀਆ ਰਹਿੰਦੀ ਰਹੀ ਹੈ।
ਜੀ।
ਇਹ ਸਾਲ ਦੇ ਵਿੱਚ ਹੀ ਕਿਤੇ ਉਹਦੇ ਨਾਲ ਕਿਸੇ ਨਾਲ ਗੱਲਬਾਤ ਹੋਈ ਸੀ ਤੇ ਉੱਥੋਂ ਇਹ ਥੋੜ੍ਹੀ ਵਿਗੜਦੀ ਗਈ, ਵਿਗੜਦੀ ਗਈ। ਸਮਝਾਇਆ ਇਹਨੂੰ ਇੱਕ ਦੋ ਵਾਰੀ, ਅੱਗੇ ਵੀ ਸੀ, ਮੈਂ ਲੈ ਵੀ ਆਇਆ ਸ਼ਹਿਰ ਇਹਨੂੰ ਦੋ ਵਾਰੀ, ਤੇ ਫਿਰ ਇਹ ਨਿਕਲ ਜਾਂਦੀ ਸੀ।
ਹੂੰ। ਜੀ। ਜੀ।
ਹੁਣ ਤਾਂ ਹੌਲੀ ਅੱਧੋ ਹੀ ਪਾਰ ਕੰਮ ਕਰ ਤੇ ਗਈ ਸਾਰਾ।
ਹੂੰ।
ਹੁਣ ਤਾਂ ਮੈਨੂੰ ਵੀ ਨਾ ਬਸ ਖਤਮ ਹੀ ਕਰ ਗਈ।
ਤੁਸੀਂ ਬੱਚਿਆਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ? ਬੱਚੇ ਵੀ?
ਕਿਤੇ ਲੈ ਤੇ ਗਈ ਹੈ, ਭਜਾ ਗਈ ਉਵੇਂ।
ਹੂੰ। ਠੀਕ ਹੈ।
ਉਹ ਕੋਈ ਹੈਗਾ ਸੀ ਮੁੰਡਾ ਇੱਥੇ ਆਇਆ ਨੇ ਤੇ ਉਹ ਮੋਟਰਸਾਈਕਲ ਤੇ ਲੈ ਗਏ ਨਾਲ।
ਹੂੰ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਰਮੇਸ਼ ਸਿੰਘ।
ਇਹ ਤਰਸੇਮ ਸਿੰਘ ਦੇ ਗੁਆਂਢੀ ਹੋ ਤੁਸੀਂ?
ਹਾਂਜੀ।
ਕੀ ਘਟਨਾ ਹੋਈ ਹੈ?
ਇਹ ਘਟਨਾ ਮੈਂ ਰਾਤੀ ਇਹਨੂੰ ਚੱਲਿਆ ਸੀ ਤੇ ਘਰੇ ਇਹਨਾਂ ਦੇ ਰੌਲਾ ਵਾਹਵਾ ਪਿਆ ਖੜਾ ਸੀ।
ਹੂੰ।
ਤੇ ਮੈਂ ਆ ਕੇ ਵੇਖਿਆ ਤੇ ਲੜਾਈ ਝਗੜਾ ਵਾਹਵਾ ਸੀ ਇਹਨਾਂ ਦਾ।
ਹੂੰ।
ਫਿਰ ਆ ਕੇ ਮੈਂ ਰੋਕਿਆ ਵੀ ਵੀ ਤੁਸੀਂ ਨਾ ਨੁਕਸਾਨ ਕਰੋ, ਆਪਦਾ ਹੀ ਹੁੰਦਾ ਪਿਆ, ਵੀ ਕਿਸੇ ਦਾ ਨਹੀਂ ਹੁੰਦਾ ਪਿਆ।
ਹੂੰ।
ਬੜਾ ਰੋਕਿਆ ਤੇ ਡੱਬੇ ਡੁੱਬੇ ਮੈਂ ਵੀ ਸੰਭਾਲੇ ਨੇ ਤੇ ਮੇਰੇ ਸ਼ਰਟ ਗਲ ਗਈ ਸੀ।
ਹੂੰ।
ਹਾਂ।
ਦੋਵਾਂ ਮੀਆਂ ਬੀਬੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ?
ਹਾਂ, ਸਮਝਾਇਆ ਸੀ ਇਹਨਾਂ ਨੂੰ, ਨਹੀਂ ਉਹ ਬੱਦੋ ਬਲੀ ਖਰਾਬ ਕਰ ਗਏ।
ਹੂੰ। ਹੂੰ।
ਕਹਿੰਦੀ ਖਬਰਦਾਰ ਤੂੰ ਮੈਨੂੰ ਬੁਲਾਇਆ ਹੀ ਤਾਂ ਮੈਂ ਤੈਨੂੰ ਚੀਰ ਦੇਵਾਂ ਦੀ, ਮੈਂ ਤੈਨੂੰ ਅੱਖੀ ਨਹੀਂ ਵੇਖਣਾ ਚਾਹਨੀ, ਮੈਂ ਤੇਰੀ ਸ਼ਕਲ ਨਹੀਂ ਵੇਖਣਾ ਚਾਹਨੀ ਆ, ਤੂੰ ਮੇਰੇ ਥੜੇ ਤੇ ਪੈਰ ਨਾ ਪਾਵੀਂ।
ਹੂੰ। ਹੂੰ।
ਤੇ ਖਬਰਦਾਰ ਤੂੰ ਖੱਚ ਜਨਾਨੀ ਬਦਮਾਸ਼ ਹੀ, ਤੂੰ ਹੀ ਗੰਦੀ ਈ।
ਹੂੰ।
ਤੇ ਮੇਰੇ ਮੈਂ ਤੈਨੂੰ ਕਦੇ ਵੇਖਣਾ ਨਹੀਂ ਚਾਹੁੰਦੀ। ਤੇ ਮੈਂ ਤਾਂ ਬੜੀ ਦੁਖੀ ਹਾਂ, ਮੈਂ ਰੋਜ਼ ਅੱਖੀ ਸਾਹਮਣੇ ਪੁੱਤਰ ਨੂੰ ਕਟੀਂਦਾ ਵੇਖ ਵੇਖ ਤੇ ਮੇਰਾ ਅੰਦਰ ਹੜਾ ਪਿਆ ਏ।
ਹੂੰ। ਹੂੰ।
ਇਹੋ ਜਿਹੀ ਜਨਾਨੀ ਤੋਂ ਨਾ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਅੱਜ ਇਹਨੇ ਸਾਡੇ ਨਾਲ ਕੀਤੀ, ਇਹਦੇ ਨਾਲ ਕੀਤੀ, ਹੋਰ ਵੀ ਵੇਖਦੇ ਆ ਇਹ ਜਨਾਨੀਆਂ ਬਦਮਾਸ਼ਾਂ ਤੇ ਹੋਰ ਵੀ ਸਿਰੇ ਝਾੜ ਜਾ, ਉਹਨਾਂ ਆਖਣਾ ਉਹਦਾ ਕੀ ਕਰ ਲਿਆ ਨੇ ਤੇ ਮੇਰਾ ਕੀ ਕਰ, ਸਾਡਾ ਕੀ ਕਰ ਲੈਣਾ।
ਹੂੰ।
ਉਹ ਵੇਖੋ ਜਨਾਨੀ ਉਹਦੇ ਨਾਲ ਇੰਨਾ ਕੁਛ ਕਰ ਗਈ।
ਹੂੰ।
ਤੇ ਕੱਲ੍ਹ ਸਾਰਾ ਦਿਨ ਬੱਚੇ ਰੋਂਦੇ ਸੀ, ਮਾਰਦੀ ਸੀ ਤਾਂ ਉਹਨਾਂ ਨੂੰ ਕਹਿੰਦੀ ਸੀ ਬਾਹਰ ਨਿਕਲ ਜਾਓ, ਅੱਜ ਇਹਨੂੰ ਮੈਂ ਮਾਰ ਦੇਣਾ ਹੈ, ਅੱਜ ਨਹੀਂ ਮੈਨੂੰ ਛੱਡਣਾ, ਮਾਰ ਦੇਣਾ, ਮੈਂ ਮਾਰ ਤੇ ਜਾਣਾ ਹੈ, ਮੈਂ ਮਾਰ ਤੇ ਜਾਣਾ ਹੈ, ਮੈਂ ਇਹਨੂੰ ਛੱਡਣਾ ਨਹੀਂ, ਮੈਂ ਜਾਂਦਾ ਤਾਂ ਰਹਿਣਾ, ਮੈਂ ਮਾਰ ਤੇ ਜਾਣਾ ਹੈ।
ਹੂੰ। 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 ਠੀਕ।
ਤੇ ਵੈਸੇ ਵੀ ਰੋਜ਼ ਗਿਆ ਕਿ- ਕਿਹਨੂੰ ਜਿਹਨੂੰ ਕਹਿੰਦੀ ਸੀ ਵੀ ਮੈਂ ਤਾਂ ਕੀਤੀ ਬੈਠੀ ਆ, ਮੈਂ ਤਾਂ ਕੀਤੀ ਬੈਠੀ ਆ, ਤੇ ਮੈਂ ਤਾਂ ਬਸ, ਕੀ ਪਤਾ ਕਿਹੜੇ ਵੇਲੇ ਚਲੀ ਜਾਵਾਂ, ਤੇ ਮੈਂ ਤਾਂ ਨਹੀਂ ਰਹਿਣਾ, ਨਾ ਮੈਂ ਅੱਜ ਰਵਾਂ ਨਾ ਕੱਲ੍ਹ ਰਵਾਂ, ਤੇ ਮੈਂ ਤਾਂ ਖਸਮ ਕੀਤੀ ਬੈਠੀ ਆ।
ਹੂੰ। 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 ਹੂੰ।
ਤੇ ਆਂਹਦੀ ਸੀ ਮੈਨੂੰ ਕੋਈ ਨਹੀਂ ਰੋਕ ਕੇ, ਮੈਨੂੰ ਮੈਨੂੰ ਮੇਰਾ ਜੰਮਣ ਵਾਲੇ ਨਹੀਂ ਰੋਕਾ, ਤੇ ਤੁਸੀਂ ਕੌਣ ਹੁੰਦੇ ਤੇ ਰੋਕਣ ਵਾਲੇ?
ਹੂੰ। ਹੂੰ।
ਜਿੰਨਾ ਮੈਨੂੰ ਜੰਮਾ ਉਹਨਾਂ ਨੇ ਮੈਨੂੰ ਰੋਕਾ, ਉਹ ਨਹੀਂ ਰੋਕ ਸਕਦੇ, ਤੇ ਨਾ ਅੱਗੇ ਉਹਨਾਂ ਰੋਕਾ।
ਹੂੰ। ਹੂੰ। ਹੂੰ।
ਤੇ ਹੁਣ ਤੁਸੀਂ ਹੈਗੇ ਕੌਣ ਦੇ? ਤੁਸੀਂ ਤੇ ਕੋਈ ਹੈਗੇ ਦੇ, ਤੁਸੀਂ ਕਿੱਥੋਂ ਮੈਨੂੰ ਰੋਕ ਸਕਦੇ ਦੇ?
ਠੀਕ। ਇਹਨਾਂ ਦੀ ਮਰਜ਼ੀ ਨਾਲ ਕਰਾਇਆ ਸੀ ਵਿਆਹ?
ਹਾਂ, ਇਹ ਨਾ ਦੀ ਮਰਜ਼ੀ ਨਾਲ ਕਰਾਇਆ ਸੀ।
ਤੁਹਾਡੇ ਨਾਲ ਵੀ ਹੁਣ ਜਮਾਂ ਬੋਲ ਚਾਲ ਰੱਖਦੇ ਸੀ ਜਾਂ ਨਹੀਂ?
ਨਹੀਂ ਹੁਣ ਕੋਈ ਨਹੀਂ, ਹੁਣ ਕਹਿੰਦੀ ਸੀ ਨਾ ਭੈਣ ਨੂੰ ਬੁਲਾਉਣ ਦੇਵੇ, ਨਾ ਭਰਾ ਨੂੰ, ਨਾ ਸਾਨੂੰ। ਕਹਿੰਦੀ ਸੀ ਮੈਂ ਕਿਸੇ ਨੂੰ ਨਹੀਂ ਬੁਲਾਉਣ ਦੇਣਾ, ਤੇ ਜੇ ਰਹਿਣਾ ਹੀ ਇੱਥੇ ਤਾਂ, ਤੇ ਜੇ ਬੁਲਾਵੇਂ ਤਾਂ ਮੈਂ ਇੱਥੇ ਤੈਨੂੰ ਰਹਿਣ ਨਹੀਂ ਦੇਣਾ, ਮੈਂ ਲੈ ਜਾਣਾ ਤੈਨੂੰ ਕਿਰਾਏ ਤੇ।
ਹੂੰ। ਹੂੰ। ਹੂੰ।
ਇਹਨੂੰ ਕੋਸ਼ਿਸ਼ ਕਰਦੀ ਇਹ ਨਹੀਂ ਜਾਂਦਾ ਸੀ।
ਹੂੰ।
ਤੇ ਆਹ ਅਸੀਂ ਕੋਠਾ ਪਾ ਦਿੱਤਾ ਹੈ ਵੀ ਚੱਲ ਆਹ ਤਾਂ ਘਰ ਬਣਾ ਲਵੇ।
ਜੀ।
ਅਸੀਂ ਬੋਲਦੇ ਨਹੀਂ ਵੀ ਚਲੋ ਇਹਦਾ ਘਰ ਨਾ ਉਜੜੇ, ਮ- ਜਿਵੇਂ ਬਣਦਾ ਬਣਾ ਲਵੇ, ਜਿਵੇਂ ਕਟਿੰਦਾ ਮਰਿੰਦਾ ਬਣਦਾ ਤਾਂ ਬਣਾ ਲਵੇ, ਇਹਦਾ ਘਰ ਬਣਨਾ ਚਾਹੀਦਾ।
ਹੂੰ। ਹੂੰ।
ਸਾਡੇ ਸਾਡਾ ਵਿੱਚ ਤਲਕ ਨਹੀਂ ਹੋਣਾ ਚਾਹੀਦਾ, ਕੋਈ ਆਈ ਨਾ ਕਵੇ ਵੀ ਨਾ ਦੇ ਪੁੱਤਰ ਦਾ ਘਰ ਨਹੀਂ ਵਸਣ ਦਿੱਤਾ।
ਹੂੰ।
ਆਏ ਮੈਂ ਆਂਦੀ ਹੈ ਵੀ ਚੱਲ ਕਿਵੇਂ ਵੀ ਬਣਦਾ ਬਣ ਜਾਵੇ, ਕੋਈ ਡਰ ਨਹੀਂ, ਚਲੋ ਕਦੇ ਨਾ ਕਦੇ ਤਾਂ ਅਕਲ ਆ ਹੀ ਜਾਂਦੀ।
ਜੀ।
ਗਿਆਰਾਂ ਬਾਰਾਂ ਹਜ਼ਾਰ ਰੁਪਈਆ
ਜੀ।
ਚ ਕਟਿੰਦਾ ਮਰਿੰਦਾ ਚਲੋ ਕੋਈ ਐਂ ਥੋੜ੍ਹਾ ਮਰਦਾ ਪਿਆ ਏ।
ਵੀ ਹੈਗਾ ਸੀ ਤੇ ਉਹ ਵੀ ਰਾਤੀ ਲੈ ਗਈ।
ਹੂੰ।
ਤੇ ਮਰ ਵੀ ਗਿਆ ਉਹਦੇ ਹੱਥੋਂ ਮਰ ਵੀ ਗਿਆ ਤੇ ਚਲੋ ਉਹਦੀ ਵੀ ਗੈਲ ਛੁੱਟੇ ਦੀ ਸਾਡੀ ਵੀ।
ਹੂੰ।
ਤੇ ਤੇ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ। ਬੰਦੇ ਜਿਹੜੇ ਖਸਮ ਯਾਰ ਬਣੇ ਹੋਏ ਨੇ ਤੇ ਜਿਹੜੇ ਜਨਾਨੀਆਂ ਬਣਾ ਲੈਂਦੀਆਂ ਨੇ, ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ। ਇਹੋ ਜਿਹੇ ਕੰਮ ਕੋਈ ਘਟਨਾਵਾਂ ਨਾ ਕਰ। ਰੋਜ਼ ਵੇਖ ਸੁਣੀਦਾ ਇੰਨੀਆਂ ਘਟਨਾਵਾਂ ਹੁੰਦੀਆਂ ਨੇ ਤੇ ਲੋਕੀ ਵੇਖ ਵੇਖ ਤੇ ਹਰ ਹੁੰਦਾ ਜਾਂਦਾ।
ਜੀ।
ਹੋਰ ਵੀ ਆਂਢ ਗੁਆਂਢ ਹੋਰ ਵੀ ਹੋ ਜਾਂਦੇ ਤੇ ਬੰਦਾ ਇਹਨਾਂ ਤੇ ਨੱਥ ਪਾਣੀ ਚਾਹੀਦੀ।
ਜੀ। ਜੀ। ਕੀ ਨਾਮ ਜਨਾਬ ਤੁਹਾਡਾ?
ਚਰਨਜੀਤ ਸਰਪੰਚ, ਗ੍ਰਾਮ ਪੰਚਾਇਤ ਚੱਕ Rum wala.
ਜੀ। ਇਹ ਕੀ ਤਰਸੇਮ ਸਿੰਘ ਨਾਲ ਜੋ ਘਟਨਾ ਵਾਪਰੀ?
ਇਹ ਵੇਖੋ ਜੀ, ਕਈ ਵਾਰ ਇਹਨਾਂ ਦਾ ਮੈਂ ਫੈਸਲਾ ਕਰਵਾਇਆ ਬਹਿ ਕੇ, ਬੜੀ ਵਾਰ।
ਜੀ। ਜੀ।
ਅੱਜ ਸਵੇਰੇ ਮੈਂ ਖੇਤ ਆਇਆ ਜਲਾਲਾਬਾਦ ਤੋਂ ਤੇ ਮੈਨੂੰ ਇਹ ਪਤਾ ਲੱਗਿਆ, ਮੈਂ ਆ ਕੇ ਵੇਖਿਆ ਸਾਰਾ ਸਮਾਨ, ਫਰਿੱਜ ਨਵੀਂ ਟੁੱਟੀ ਭੱਜੀ ਪਈ ਸੀ, ਬੁਰੇ ਹਾਲ ਕੀਤੇ ਪਏ ਜੀ।
ਹੂੰ। ਜੀ। ਹੂੰ।
ਸਾਰਾ ਸਮਾਨ ਲੱਖ ਡੇਢ ਲੱਖ ਰੁਪਏ ਦਾ ਜਿਹੜਾ ਸਮਾਨ ਸੀ ਨਾ, ਉਹਦਾ ਨੁਕਸਾਨ ਅੱਜ ਮੈਂ ਆਵਦੀ ਅੱਖੀਂ ਵੇਖਿਆ ਜੀ।
ਹੂੰ। ਜੀ।
ਦੇਖੋ, ਦੋਵਾਂ ਜੀਆਂ 'ਚ ਲੜਾਈ ਹੁੰਦੀ, ਪਰ ਇਹ ਲੜਾਈ ਨਹੀਂ ਹੁੰਦੀ ਵੀ ਉਹਨੂੰ ਕੁੱਟਮਾਰ ਕਰਨੀ।
ਜੀ।
ਇਹਦੇ ਨਾਲ ਕੋਈ ਇੱਕ ਹੋਰ ਵੀ ਇਨਸਾਨ ਰਾਤ ਹੈਗਾ ਸੀ, ਇਹਨਾਂ ਦੀ ਕਹਿਣ ਦੇ ਮੁਤਾਬਕ, ਵਿੱਕੀ ਦੇ ਕਹਿਣ ਦੇ ਮੁਤਾਬਕ, ਇਹਨਾਂ ਦੇ ਮਤਲਬ ਕਿ ਇਹਨਾਂ ਦੇ
ਠੀਕ ਹੈ।
ਆਏ ਸੀ ਮੋਟਰਸਾਈਕਲ ਤੇ, ਉਹਨਾਂ ਨਾਲ
ਉਹਦੇ ਨਾਲ ਕੋਈ ਇੱਕ
ਹੂੰ।
ਲਈ
ਇਨਸਾਨ ਹੋਰ ਵੀ ਆਇਆ ਸੀ ਤੇ ਉਹਨੇ ਵੀ ਇਹਨਾਂ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਤੇ
ਹੂੰ। ਹੂੰ।
ਉਹ ਨਿਕਲ ਗਿਆ, ਉਹ ਨਹੀਂ ਲੈ ਕੇ ਨਾਲੇ
ਇਹਨੂੰ ਇਨਸਾਫ ਚਾਹੀਦਾ ਜੀ, ਕਿਉਂਕਿ ਵੇਖੋ ਸਮਾਨ ਲੱਖ ਡੇਢ ਲੱਖ ਰੁਪਏ ਦਾ ਅੱਜ ਇਹਨਾਂ ਦਾ ਨੁਕਸਾਨ ਕਰਕੇ ਚਲੀ ਗਈ ਜੀ।
ਜੀ।
ਕੱਲ੍ਹ ਨੂੰ ਇਹਦਾ ਵੀ ਨੁਕਸ- ਜਾਨੀ ਨੁਕਸਾਨ ਵੀ ਹੋ ਸਕਦਾ ਸੀ,
ਜੀ।
ਕਰਦੀ ਸੀ ਰਾਤੀ, ਬਾਕੀ ਮੌਕੇ
ਜਿਵੇਂ ਇਹਦੀ ਕੰਨੀ ਨੱਪੀ ਜਾਂ ਕੁੱਟਮਾਰ ਕੀਤੀ,
ਜੀ।
ਬੜਾ ਔਖਾ ਸੰਭਾਲਿਆ ਗਿਆ।
ਜੀ।
ਕੋਈ ਵੀ ਜਾਨੀ ਨੁਕਸਾਨ ਇਹਦਾ ਹੋ ਸਕਦਾ ਸੀ। ਇਸ ਕਰਕੇ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਹੈ
ਜੀ।
ਉਹ ਵੀ ਸਾਡਾ ਬੇਲੀ ਮੁੰਡਾ ਨਾ ਆਉਂਦਾ ਤੇ
ਵੀ ਹੁਣ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜੋ ਵੀ ਨਿਆਂ
ਜੀ।
ਮਿੰਟ ਮਾਰ ਜਾਵੇ ਰਾਤੀ।
ਦਵਾਇਆ ਜਾਵੇ।
ਜੀ।
Thank you.
ਜ਼ਰੂਰੀ ਨੋਟ: ਦੂਸਰੀ ਧਿਰ ਜਾਂ ਕੋਈ ਪਰਿਜਨ ਆਪਣਾ ਸਪਸ਼ਟੀਕਰਨ ਇਸ ਖਬਰ ਸੰਬੰਧੀ ਦੇਣਾ ਚਾਹੁੰਦਾ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ।